ਅੱਜ ਦੇਸ਼ ਭਰ ਦੇ ਵਿੱਚ ਕੈਨੇਡਾ ਡੇ ਮਨਾਇਆ ਜਾ ਰਿਹਾ ਹੈਗਾ, ਐਂ ਕਹਿ ਲਓ ਕੈਨੇਡਾ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈਗਾ। Calgary 'ਚ ਵੀ ਬੜੇ ਧੂਮਧਾਮ ਨਾਲ ਸੈਲੀਬ੍ਰੇਸ਼ਨਸ ਕੀਤੀਆਂ ਜਾ ਰਹੀਆਂ ਨੇ। ਅਸੀਂ ਖੜੇ ਹਾਂ ਈਸਟ ਵਿਲੇਜ ਦੇ ਗਰਾਊਂਡਸ ਦੇ ਉੱਤੇ, ਜਿੱਥੇ ਕਿ ਠੀਕ ਮੇਰੇ ਪਿੱਛੇ ਫ੍ਰੀ ਦੇ ਵਿੱਚ ਲੋਕਾਂ ਨੂੰ ਦਸਤਾਰ ਬਾਰੇ, ਪੱਗ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਕੀ ਬੈਕਗ੍ਰਾਉਂਡ ਹੈ, ਕੀ ਅਹਿਮੀਅਤ ਹੈ ਇਸ ਚੀਜ਼ ਦੀ, ਉਹਦੇ ਬਾਰੇ ਦੱਸਿਆ ਜਾ ਰਿਹਾ ਹੈ। ਤੁਸੀਂ ਇਸ ਗੱਲ ਨੂੰ ਹੈਰਾਨ ਹੋ ਜਾਓਗੇ ਦੇਖ ਕੇ ਕਿ ਨਾਨ ਸਿੱਖ ਕਮਿਊਨਿਟੀ ਦੇ ਬੰਦੇ ਆ ਜਿਹੜੇ, ਉਹ ਬੜੇ ਫੈਸੀਨੇਟਡ ਨੇ। ਉਹਨਾਂ ਨੂੰ ਐਂ ਕਿਉਰਿਓਸਿਟੀ ਹੈ ਬਹੁਤ ਜ਼ਿਆਦਾ ਇਹਦੇ ਬਾਰੇ ਜਾਣਨ ਦੀ, ਤੇ ਉਹ ਇੱਥੇ ਆ ਕੇ ਦਸਤਾਰ ਸਜਾ ਵੀ ਰਹੇ ਨੇ, ਪੱਗਾਂ ਬਣਵਾ ਰਹੇ ਨੇ ਤੇ ਉਹਨੂੰ ਰੈਲਿਸ਼ ਕਰ ਰਹੇ ਨੇ। ਐਂ ਕਹਿ ਲਓ ਵੀ ਬਹੁਤ ਖੁਸ਼ ਹੋ ਰਹੇ ਨੇ, ਇੰਜੋਏ ਕਰ ਰਹੇ ਨੇ, ਫੋਟੋਆਂ ਖਿਚਵਾ ਰਹੇ ਨੇ। ਬਾਅਦ ਦੇ ਵਿੱਚ ਇੱਥੋਂ ਤੱਕ ਕਿ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਵੀ ਪੱਗ ਬਾਰੇ ਦੱਸਿਆ ਜਾ ਰਿਹਾ, ਬਣਵਾਈ ਜਾ ਰਹੀ ਹੈ। ਇੱਕ ਤਰ੍ਹਾਂ ਤੋਂ ਸਵਾਲ ਵੀ ਖੜਾ ਹੁੰਦਾ ਹੈ, ਬਹੁਤ ਸਾਰੇ ਪੰਜਾਬੀ ਨੇ ਜਿਹੜੇ ਸਿੱਖ ਨੇ, ਉਹ ਦਸਤਾਰ ਨਹੀਂ ਸਜਾਉਂਦੇ, ਪਰ ਨਾਨ ਪੰਜਾਬੀ ਕਮਿਊਨਿਟੀ ਦੇ ਜਿਹੜੇ ਲੋਕ ਨੇ ਜਾਂ ਨਾਨ ਸਿੱਖ ਨੇ ਜਿਹੜੇ, ਉਹ ਵੱਡੇ ਪੱਧਰ ਤੇ ਇਸ ਤੋਂ ਪ੍ਰਭਾਵਿਤ ਨੇ।
I just got my head wrapped by a turban. I think it was really cool. It felt a bit funny at first. It just looked so cool and fun to do, so I wanted to see how it was for myself.
Just very interesting. It's different than my culture. And I was surprised. This is interesting. I was surprised that a woman could put on a turban. I always thought, and maybe it is, but I wanted to experience it. I wanted to see, like, it was like 8 feet long. I didn't realize it was that long. And the man who put it on me had been doing it for himself for 20 years. The importance of it is not to show your hair, not having the ego, like hiding your hair. Very happy I got it done. <laughs> I just really love it. Thank you.
Well, I went with a very classic tie. I thought it was very nice. They did a very good job. I was interested in it because I think a piece of us have always been very interested on what it's like to wear a turban. And it's such a artistic art form to wrap a turban. So it was a very enjoyable experience for sure. This is my first time wearing a turban, and I gotta admit, it is very comfy.
ਉਹਨਾਂ ਨੂੰ ਗਲਤਫਹਿਮੀ ਇਹ ਹੁੰਦੀ ਹੈ ਕਿ ਜਿਹੜੀ ਪੱਗ ਹੈ ਜਿਵੇਂ ਹੈਟ ਦੀ ਤਰ੍ਹਾਂ ਜਾਂ ਕੈਪ ਦੀ ਤਰ੍ਹਾਂ ਪਾਈ ਜਾਂਦੀ ਹੈ। ਜਦੋਂ ਦੇਖਦੇ ਆ ਕਿਵੇਂ ਅਸੀਂ ਕੱਪੜਾ ਲੈ ਕੇ ਉਹਦੀ ਪੂਣੀ ਕਰਦੇ ਆ ਕਿੱਦਾਂ, ਉਹ ਕਾਫੀ ਮਤਲਬ ਹੈਰਾਨ ਹੁੰਦੇ ਆ ਕਿ ਇੱਦਾਂ। ਫਿਰ ਉਹ ਇਹ ਵੀ ਹੈਰਾਨ ਹੁੰਦੇ ਕਿ ਅਸੀਂ ਡੇਲੀ ਇਹਨੂੰ, ਮਤਲਬ ਰੋਜ਼ ਸਵੇਰੇ ਅਸੀਂ ਇਹਨੂੰ ਬੰਨੀ ਦਾ ਤੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਖੋਲੀ ਦਾ। ਤੇ ਕੱਪੜੇ ਦਾ ਥਾਨ ਅਸੀਂ 3-4 ਹਜ਼ਾਰ ਮੀਟਰ ਰਫਲੀ ਲੈ ਕੇ ਰੱਖਦੇ ਹਾਂ ਜੀ, ਵਾਈਟ ਔਰ ਰੈੱਡ ਮਿਕਸ ਕਰਕੇ। ਤੇ ਲਾਸਟ ਈਅਰ ਦੇ ਬੇਸ ਤੇ ਅਸੀਂ ਫਿਰ ਇਸ ਸਾਲ ਦੀ ਪ੍ਰੈਪਰੇਸ਼ਨ ਕੀਤੀ ਹੈ, ਟੀ-ਸ਼ਰਟਸ ਆਰਡਰ ਕੀਤੀਆਂ ਤੇ ਬਾਕੀ ਫੂਡ ਸਾਰੇ ਵੋਲੰਟੀਅਰਸ ਵਾਸਤੇ ਅਸੀਂ ਆਰਡਰ ਕਰਦੇ ਹਾਂ।
ਤੁਸੀਂ ਦੇਖਿਆ ਤੇ ਸੁਣਿਆ ਕਿਵੇਂ ਲੋਕ ਜਿਹੜੇ ਹੈ ਇੱਥੇ ਆ ਕੇ ਪੱਗਾਂ ਬਣਵਾ ਰਹੇ ਨੇ, ਦਸਤਾਰ ਸਜਾ ਰਹੇ ਨੇ। Red FM news Canada ਤੋਂ Shubh Karman Singh Dhaliwal ਦੀ ਰਿਪੋਰਟ।